ਜੈਕਾਰਾ LAKHDATA PEER ਦਾ। ਜੈਕਾਰਾ।
ਦੀ ਜੈ ਪੀਰਾਂ ਦੀ। ਅੱਜ 20 ਤਰੀਕ ਵੀਰਵਾਰ ਅਸੀਂ ਲੱਖਦਾਤਾ ਦਰਬਾਰ ਸੈਕਟਰ 3 ਦੇ ਵਿੱਚ ਸਾਲਾਨਾ ਭੰਡਾਰਾ ਜੋ ਆਯੋਜਿਤ ਕੀਤਾ ਹੈ, ਉਸ ਦੀ ਰੂਪਰੇਖਾ ਦੇ ਵਿੱਚ ਅਸੀਂ ਇੱਥੇ ਸੇਵਾ 'ਤੇ ਆਏ ਹਾਂ। ਅੱਜ ਠੀਕ 10 ਮਿੰਟ ਬਾਅਦ ਇੱਥੇ ਸ਼ਰਧਾ ਕੀਰਤਨ ਮੰਡਲੀ ਵੱਲੋਂ ਕੀਰਤਨ ਕੀਤਾ ਜਾਵੇਗਾ। 12:30 ਵਜੇ ਝੰਡੇ ਦੀ ਰਸਮ, 1 ਵਜੇ ਬਾਬਾ ਜੀ ਦਾ ਲੰਗਰ ਜੋ ਸ਼ੁਰੂ ਕਰ ਦਿੱਤਾ ਜਾਵੇਗਾ। ਤੇ ਇਹ ਜੋ ਲੰਗਰ ਹੈ ਸਮੂਹ talwara ਨਿਵਾਸੀ ਤੇ ਸਾਡੀ ਬਾਬਾ ਜੀ ਦੀ ਕਮੇਟੀ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ, ਜੋ ਕਿ ਹਰ ਸਾਲ ਅਸੀਂ ਕਰਵਾਉਂਦੇ ਹਾਂ। ਤੇ ਬਾਬਾ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਜੈ ਮਸਤਾਂ ਦੀ, ਜੈ ਪੀਰਾਂ ਦੀ।
ਜੈਕਾਰਾ ਵੈਸ਼ਨੋ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ।